ਇਹ ਤਾਂ ਬਈ ਹਜੇ 1.25 ਸਾਲ ਦੇ ਲਵੇ ਲੱਗੀ ਆ।
ਠੀਕ ਹੈ, ਸਵਾ ਸਾਲ ਦੀ ਕੱਟੀ ਹੈ ਤੇ
ਕੱਟੀਆਂ ਲਿਆਵਾਂਗੇ ਆਪਾਂ 10 ਤੋਂ 15 ਦੀ ਰੇਂਜ 'ਚ।
10 ਤੋਂ 15 ਹਜ਼ਾਰ ਦੀ ਰੇਂਜ ਦੇ ਵਿੱਚ ਕੱਟੀਆਂ।
ਹਾਂ ਹਾਂ ਹਾਂ।
ਤੇ ਦੋਸਤੋ ਕੱਟੀਆਂ ਆਉਣਗੀਆਂ 10 ਤੋਂ 15 ਹਜ਼ਾਰ ਦੀ ਰੇਂਜ 'ਚ।
ਤੇ ਵਧੀਆ ਪਲਿਆ ਹੋਇਆ ਅਲਬਖਸ਼ ਝੋਟੇ ਦਾ ਬੱਚਾ ਆਪਾਂ ਨੇ ਕਹਿ ਕੇ ਲਿਆ ਅਗਲੇ ਤੋਂ। ਹਾਂ, ਲਾ ਲਾ, ਜੇ ਕਿਸੇ ਬੰਦੇ ਨੇ ਲੈਣਾ 60,000 ਰੁਪਏ ਦਾ ਦੇ ਦਾਂਗੇ।
60,000 ਰੁਪਏ ਦਾ ਲੈਣ ਦੇਣ ਕਰ ਦੋਗੇ ਪੱਕਾ ਬਿਨਾਂ?
ਹਾਂ, ਬਿਨਾਂ ਛੋਟ ਤੋਂ। ਹਾਂ ਹਾਂ।
ਹਾਂਜੀ ਦੋਸਤੋ, ਅੱਜ ਫੇਰ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਦੀਆਂ ਕੱਟੀਆਂ ਦੀ ਵੀਡੀਓ ਲੈ ਕੇ ਆ ਗਏ ਹਾਂ ਜੀ। ਤੇ ਆਜੋ ਤੁਹਾਨੂੰ ਕੱਟੀਆਂ ਦਿਖਾਉਣੇ ਆਗੇ। ਤੇ ਬਾਕੀ ਪਹਿਲਾਂ ਵੀ ਆਪਾਂ ਵੀਡੀਓ ਪਾਉਂਦੇ ਰਹੇ ਸੀ, ਬਹੁਤ ਵਧੀਆ ਪਿਆਰ ਮਿਲਿਆ ਬਾਈਆਂ ਦਾ ਤੇ ਸੇਲ ਵੀ ਬਹੁਤ ਸਾਰੇ ਡੰਗਰ ਹੋ ਗਏ ਨੇਗੇ। ਤੇ ਅੱਜ ਫੇਰ ਤੁਹਾਨੂੰ ਨੀਲੀ ਰਾਵੀ ਦੀਆਂ ਕੱਟੀਆਂ ਦੀ ਵੀਡੀਓ ਪਾ ਰਹੇ ਹਾਂ। ਤੇ ਜਿਹੜੀ ਜਿਹੜੀ ਕੱਟੀ ਪਸੰਦ ਹੋਈ ਉਹਦੀ ਸਕਰੀਨਸ਼ਾਟ ਲੈ ਕੇ ਬਾਈ ਨੂੰ ਭੇਜ ਦਿਓ ਤੇ ਭੇਜ ਕੇ ਬਾਈ ਜੀ ਉਹਨਾਂ ਤੋਂ ਮੁੱਲ ਵਗੈਰਾ ਵੀ ਪੁੱਛ ਲਿਓ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ। ਤੇ ਕੁਛ ਮੁੱਲ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਅੱਜ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਆਜੋ ਤੁਹਾਨੂੰ ਦੋਸਤੋ ਪਹਿਲੀ ਕੱਟੀ ਤੋਂ ਕਰਦੇ ਹਾਂ ਆਪਾਂ ਸਟਾਰਟਿੰਗ। ਤਾਂ ਕਿੰਨੇ ਸਾਲ ਦੀ ਇਹ ਕੱਟੀ ਹੋਣੀ?
ਕੁਲਵੀਰ ਹੋਊਗੀ 1.75 ਸਾਲ ਦੀ ਯਾਰ।
1.75 ਸਾਲ ਦੀ ਕੱਟੀ ਆ ਬਾਈ।
ਝੋਲੀ ਝਾਲੀ ਬਾਲੀ ਵਧੀਆ ਬਣੀ ਹੋਈ ਆ ਯਾਰ ਇਹਦੇ।
ਠੰਡੀ ਸੀਲ ਕੱਟੀ ਆ, ਸਾਹਮਣੇ ਦੇਖ ਲਓ, ਪਿੰਡੇ ਤੇ ਥੋੜਾ ਜਿਹਾ ਹੱਥ ਮਾਰਿਆ, ਪੂੰਛ ਨਾਲ ਦੀ ਨਾਲ ਚੱਕ ਲਿਆ, ਠੰਡੀ ਸੀਲ ਹੈਗੀ। ਤੇ ਮਾਰਕਿੰਗ ਚੈੱਕ ਕਰ ਲਓ, ਚਾਰੇ ਪੈਰਾਂ ਦੀ ਮਾਰਕਿੰਗ ਆ ਗਈ, ਮੂੰਹ ਤੇ ਨਿਸ਼ਾਨ ਆ ਗਏ ਦੇਖ ਸਕਦੇ ਹੋ ਦੋਸਤੋ, ਮੱਥੇ ਤੇ ਆ ਗਏ ਤੇ ਸਿੰਗਾਂ ਦੀ ਦੇਖ ਸਕਦੇ ਹੋ। ਅੱਗੇ ਆ ਗਈ ਦੋਸਤੋ, ਦੇਖ ਸਕਦੇ ਹੋ ਤੁਸੀਂ ਬੂਰੀ ਕੱਟੀ, ਕੁਝ ਪਰਸੈਂਟ ਇਹ ਨੀਲੀ ਰਾਵੀ ਦੀ ਹੈ ਤੇ ਕੁਝ ਬੂਰੀ ਦੀ ਹੈਗੀ। ਤੇ ਦੋਸਤੋ ਜਿਵੇਂ ਜਿਵੇਂ ਨਿਸ਼ਾਨੀਆਂ ਹੋਣਗੀਆਂ ਉਵੇਂ ਉਵੇਂ ਉਹਦਾ ਰੇਟ ਵੀ ਵੱਧ ਹੋਊਗਾ। ਤੇ ਜਿਵੇਂ ਹੁਣ ਆਹ ਕੱਟੀ ਆ ਬਈ, ਇਹਦਾ ਰੇਟ ਵੀ ਘੱਟ ਹੋਊਗਾ, ਇਹਦਾ ਰੇਟ ਵੀ ਘੱਟ ਹੋਊਗਾ।
ਹਾਂ ਹਾਂ।
ਦੋਸਤੋ ਚੈੱਕ ਕਰ ਸਕਦੇ ਹੋ, ਚਾਰੇ ਪੈਰਾਂ ਦੀਆਂ ਨਿਸ਼ਾਨੀਆਂ ਆ ਗਈਆਂ, ਮੱਥੇ ਤੇ ਫੂਲ ਆ ਗਿਆ, ਪੂੰਛ ਆ ਗਈ। ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਨੀਲੀ ਰਾਵੀ, ਦੇਖ ਸਕਦੇ ਹੋ ਆਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਬਈ। ਤੇ ਨੀਲੀ ਰਾਵੀ ਦੇ ਵਿੱਚ ਇਹਦਾ ਮੂੰਹ ਤੋਂ ਦੇਖ ਸਕਦੇ ਹੋ ਨਿਸ਼ਾਨੀਆਂ, ਅੱਖਾਂ ਦੇਖ ਸਕਦੇ ਹੋ ਬਈ, ਚਾਰੇ ਪੈਰਾਂ ਦੀ ਮਾਰਕਿੰਗ ਹੈਗੀ, ਠੰਡੀ ਸੀਲ ਹੈਗੀ ਕੱਟੀ। ਬਾਈ ਕਿੰਨੇ ਕੁ ਸਮੇਂ ਦੀ ਹੋਣੀ ਇਹ ਕੱਟੀ?
ਇਹ ਤਾਂ ਬਈ ਹਜੇ 1.25 ਸਾਲ ਦੇ ਲਵੇ ਲੱਗੀ ਆ।
ਠੀਕ ਹੈ, ਸਵਾ ਸਾਲ ਦੀ ਕੱਟੀ ਹੈ। ਤੇ ਤਰੀਕ ਬੋਲਦੇ ਬੱਬੂ ਫਿਰ, ਅੱਜ ਕਿੰਨੀ ਤਰੀਕ ਹੈਗੀ, ਅੱਜ ਕਿੰਨੀ ਤਰੀਕ ਨੂੰ ਵੀਡੀਓ ਬਣਾ ਰਹੇ ਆ?
ਅੱਜ ਤਰੀਕ 11 ਹੋਊ ਮੈਨੂੰ ਲੱਗਦਾ।
ਤੋਂ 6ਵਾਂ ਮਹੀਨਾ 2025 ਨੂੰ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਕਿਉਂਕਿ ਕਈ ਭਰਾ ਆਪਣੀ ਵੀਡੀਓ ਪਹਿਲਾਂ ਵਾਲੀ ਵੀਡੀਓ ਦੇਖ ਲੈਂਦੇ ਆ।
ਹਾਂ ਹਾਂ।
ਦੋਸਤੋ ਅੱਗੇ ਵੀ ਵੀਡੀਓ ਆਪਾਂ ਪਾਉਂਦੇ ਰਹਾਂਗੇ। ਮੰਨ ਲਓ ਤੁਸੀਂ ਇਹ ਵੀਡੀਓ ਲੇਟ ਦੇਖੀ ਹੈ ਤਾਂ ਚੈਨਲ ਤੇ ਆਪਣੀ ਵੀਡੀਓ ਹੋਰ ਵੀ ਆਈ ਹੋਊਗੀ, ਜਿਹੜੀ ਲੇਟੈਸਟ ਵੀਡੀਓ ਜਾ ਕੇ ਜ਼ਰੂਰ ਦੇਖਿਓ। ਜੇ ਤੁਸੀਂ ਲੇਟ ਵੀਡੀਓ ਦੇਖੀ ਹੈ ਤਾਂ ਅਗਲੀਆਂ ਵੀਡੀਓ ਵੈਸੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ। ਤੇ ਆ ਜਾਓ ਦੋਸਤੋ ਅਗਲੀ, ਇਹ ਵੀ ਆ ਗਈ ਨੀਲੀ ਰਾਵੀ ਦੇ ਵਿੱਚ ਕੱਟੀ ਦੋਸਤੋ। ਇਹਦੇ ਵੀ ਚਾਰੇ ਪੈਰਾਂ ਦੀ ਮਾਰਕਿੰਗ ਹੈਗੀ। ਇਹ ਸਵਾ ਕੁ ਸਾਲ ਦੀ ਕੱਟੀ ਆ ਦੋਸਤੋ। ਜਿੱਥੋਂ ਬਾਈ ਕਿੱਥੋਂ ਲੈ ਕੇ ਆਉਣਾ ਉੱਥੋਂ ਲਿੱਸੀਆਂ ਹੁੰਦੀਆਂ ਨੇ ਕੱਟੀਆਂ ਥੋੜ੍ਹੀਆਂ ਜਿਹੀਆਂ ਹਨਾ।
ਅਗਲਾ ਬਈ ਦੁੱਧ ਦਾ ਬੜਾ ਲਾਲਚ ਕਰਦਾ ਯਾਰ।
ਠੀਕ ਹੈ, ਦੁੱਧ ਦਾ ਲਾਲਚ ਕਰਦਾ ਹੈਗਾ। ਤੇ ਆਜੋ ਤੁਹਾਨੂੰ ਹੋਰ ਦਿਖਾਉਂਦੇ, ਇੱਕ ਬੂਰੀ ਆ ਗਈ ਬਾਈ ਇਹ ਨੀਲੀ ਰਾਵੀ ਦੇ ਵਿੱਚ। ਤੇ ਉਸ ਤੋਂ ਬਾਅਦ ਇੱਧਰ
ਇੱਕ ਟੇਢੇ ਕੱਟ ਦੀ ਆ ਗਈ।
ਟੇਢੇ ਕੱਟ ਦੀ ਕੱਟੀ ਦਿਖਾਉਣਾ ਦੋਸਤੋ ਤੁਹਾਨੂੰ, ਇੱਕ ਨੀਲੀ ਰਾਵੀ ਦੇ ਵਿੱਚ ਹੈ, ਟੇਢਾ ਕੱਟ ਹੈਗਾ ਦੇਖ ਸਕਦੇ ਹੋ ਬਾਈ। ਚਾਰੇ ਪੈਰਾਂ ਦੀ ਮਾਰਕਿੰਗ ਹੈਗੀ, ਪੂੰਛ ਦੀ ਮਾਰਕਿੰਗ ਹੈਗੀ ਤੇ ਮੂੰਹ ਤੋਂ ਆ ਗਈ ਟੇਢੇ ਕੱਟ ਦੇ ਵਿੱਚ।
ਯਾਰ ਮਾੜੀ ਐ ਨਮਾਉਣ ਕਨੀ ਉਹ ਹੋ ਰਿਹਾ ਯਾਰ, ਇਕੱਲੇ ਬੰਦੇ ਕਰਕੇ ਆਪਣਾ ਬੰਦਾ ਕੰਮ ਵਾਲਾ ਬੰਦਾ ਹਟ ਗਿਆ, ਨਮਾਉਣ ਕਨੀ ਮਾੜਾ ਜਿਹਾ ਔਖਾ ਹੋ ਰਿਹਾ, ਨਹੀਂ ਤਾਂ ਯਾਰ ਹੋਰ ਵੀ ਚਮਕਦੀਆਂ।
ਦੇਖ ਸਕਦੇ। ਹਾਂ, ਕੁਛ ਠੀਕ ਹੈ, ਠੀਕ ਹੈ, ਕੁਛ
ਕੁਛ ਅੱਜ ਵਿਕ ਗਈਆਂ ਯਾਰ 4-5 ਕੱਟੀਆਂ, ਸੇਲ ਵੀ ਹੋ ਗਈਆਂ ਕੁਛ ਅੱਜ ਆਪਣੀਆਂ।
ਠੀਕ ਹੈ, ਠੀਕ ਹੈ। ਮੈਂ ਚਾਹੁੰਦਾ ਨੀਲੀ ਰਾਵੀ ਦੇ ਸ਼ੌਕੀਨਾਂ ਵਾਸਤੇ ਲੈ ਦੇ ਦੇ ਤੋਹਫਾ।
ਵੀਰੇ ਯਾਰ ਉਮਰ ਇਹਦੀ 2 ਕੁ ਸਾਲ ਹੈ ਤੇ ਵਧੀਆ ਪਲਿਆ ਹੋਇਆ ਅਲਬਖਸ਼ ਝੋਟੇ ਦਾ ਬੱਚਾ ਆਪਾਂ ਨੇ ਕਹਿ ਕੇ ਲਿਆ ਅਗਲੇ ਤੋਂ।
ਠੀਕ ਹੈ, ਠੀਕ ਹੈ, ਅਲਬਖਸ਼ ਦਾ ਬੱਚਾ ਹੈਗਾ।
ਹਾਂ ਬਈ ਇਹਦੇ ਵਿੱਚੋਂ ਆਪਾਂ ਲਾ ਲਾ ਜੇ ਕਿਸੇ ਬੰਦੇ ਨੇ ਲੈਣਾ 60,000 ਰੁਪਏ ਦਾ ਦੇ ਦਾਂਗੇ।
60,000 ਰੁਪਏ ਦਾ ਲੈਣ ਦੇਣ ਕਰ ਦੋਗੇ ਪੱਕਾ ਬਿਨਾਂ ਛੋਟ ਤੋਂ?
ਹਾਂ ਬਿਨਾਂ ਛੋਟ ਤੋਂ। ਹਾਂ ਹਾਂ, ਜੋ ਕੋਈ ਬੰਦਾ ਸ਼ੌਂਕ ਰੱਖਦਾ ਘਰੇ ਰੱਖਣ ਨੂੰ ਜਮਾ ਤਿਆਰ ਆ ਯਾਰ, ਮਹੀਨਾ ਡੇਢ ਮਹੀਨਾ ਸਾਂਭ ਕੇ ਛੱਡਣ ਲੱਗ ਜਾਣਾ, ਜਮਾ ਪਲਿਆ ਹੋਇਆ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। 2 ਸਾਲ ਦਾ ਕੱਟਾ ਦੋਸਤੋ, ਅਲਬਖਸ਼ ਝੋਟੇ ਦਾ ਇਹ ਬੱਚਾ ਹੈਗਾ ਤੇ ਬਾਈਆਂ ਨੇ ਲਿਆ ਗਾ। ਚਾਰੇ ਪੈਰਾਂ ਦੀ ਮਾਰਕਿੰਗ ਆ ਗਈ। ਬਾਕੀ ਤੁਸੀਂ ਦੋਸਤੋ ਆ ਕੇ ਬਾਈ ਕੋਲੇ ਪਿੰਡ ਉਗਰਾਹਾਂ, ਜ਼ਿਲ੍ਹਾ ਸੰਗਰੂਰ ਆ, ਸੁਨਾਮ ਦੇ ਲਵੇ ਪਿੰਡ ਇਹ ਪੈ ਜਾਂਦਾ ਗਾ, ਆ ਕੇ ਜ਼ਰੂਰ ਆਪਦੀ ਜੇ ਕੋਈ ਬਾਈ ਵੱਡਾ ਕੱਟਾ ਤਿਆਰ ਕੱਟਾ ਲੈਣਾ ਚਾਹੁੰਦਾ ਉਹ ਇਹਨੂੰ ਲੈ ਸਕਦਾ ਗਾ। ਜੇ ਤੁਸੀਂ ਦੋਸਤੋ ਤਿਆਰ ਕੱਟਾ ਨਹੀਂ ਲੈਣਾ ਹੈਗਾ, ਛੋਟੇ ਕੱਟੇ ਪਾਲਣੇ ਨੇਗੇ, ਤਾਂ ਤੁਸੀਂ ਦੋਸਤੋ ਆਹ ਦੇਖ ਸਕਦੇ ਆ, ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਿਆ, ਟੇਢੇ ਕੱਟ ਦਾ ਆ ਗਿਆ, ਬੂਰਾ ਆ ਗਿਆ ਨੀਲੀ ਰਾਵੀ ਦੇ ਵਿੱਚ। ਇਹਦੀ ਉਮਰ ਤਾਂ ਸਾਲ ਕੀ ਹੋਣੀ ਹੈ ਨਾ ਬੱਬੂ?
ਸਾਲ ਦੀ ਪਲਿਆ ਹੋਇਆ ਬਾਈ ਵਧੀਆ।
ਸਾਲ ਦਾ ਕੱਟਾ ਦੋਸਤੋ ਨੀਲੀ ਰਾਵੀ ਦੇ ਵਿੱਚ ਆ ਗਿਆ। ਨੀਲੀ ਰਾਵੀ ਦੇ ਵਿੱਚ ਸੋਹਣਾ ਸੁਨੱਖਾ ਹੈਗਾ ਕੱਟਾ, ਦੇਖ ਸਕਦੇ ਹੋ ਬਾਈ ਤੁਸੀਂ, ਚੈੱਕ ਕਰ ਲਓ ਕੱਟਾ ਬਹੁਤ ਸੋਹਣਾ, ਚਾਰੇ ਪੈਰਾਂ ਦੀ ਮਾਰਕਿੰਗ ਆ ਗਈ। ਤੇ ਆਜੋ ਇੱਕ ਕੱਟਾ ਤੁਹਾਨੂੰ ਹੋਰ ਦਿਖਾ ਦਈਏ ਨੀਲੀ ਰਾਵੀ ਦੇ ਵਿੱਚ, ਉਹ ਵੀ ਕਾਲਾ ਕੱਟਾ ਆ ਹੈਗਾ ਨੀਲੀ ਰਾਵੀ ਦੇ ਵਿੱਚ ਆ, ਟੇਢੇ ਕੱਟ ਦਾ ਕੱਟਾ ਦੋਸਤੋ ਦੇਖ ਸਕਦੇ ਹੋ, ਤੇ ਚਾਰੇ ਪੈਰਾਂ ਦੀ ਮਾਰਕਿੰਗ ਆ ਗਈ ਦੋਸਤੋ।
ਇਹ ਵੀ ਟੇਢੇ ਕੱਟਦਾ ਬਾਈ ਦੇਖ।
ਤੇ ਬਾਕੀ ਬਈ ਇਹਨਾਂ ਦਾ ਕੱਟਿਆਂ ਦਾ ਫਿਰ ਮੁੱਲ ਭਾਅ ਕੀ ਰਹੂਗਾ?
ਵੀਰੇ ਇਹ ਤਿੰਨੇ ਕੱਟੇ ਯਾਰ ਆਪਾਂ 1,10,000 ਰੁਪਏ ਦੇ ਦੇ ਦਾਂਗੇ।
ਤਿੰਨ, ਜੇ ਕਿਸੇ ਨੇ ਦੋ ਲੈਣੇ ਹੋਣ ਜਾਂ ਇੱਕ ਲੈਣਾ, ਸਿੰਗਲ ਲੈਣਾ ਹੈਗਾ।
ਜਿਵੇਂ ਟੇਢੇ ਕੱਟ ਵਾਲਾ ਸਿੰਗਲ ਲੈਣਾ 30-30 ਹਜ਼ਾਰ ਦਾ, ਤੇ ਉਹ ਆਪਾਂ ਚਿੱਟੇ ਮੂੰਹ ਆ ਜਿਹੜਾ ਸਾਰਾ ਬੂਰਾ ਗਾ, ਉਹ ਆਪਾਂ ਦੇਵਾਂਗੇ 50,000 ਦਾ।
ਠੀਕ ਹੈ,
ਹਾਂ ਜਿਵੇਂ ਚਾਹੇ ਟੁੱਟਵੇਂ ਲੈ ਲੈ, ਜਿਵੇਂ ਮਰਜ਼ੀ ਲੈ ਲੈ, ਰੇਟ ਉਹੀ 1.10 ਹੈ।
50,000 ਦਾ ਇੱਕ। ਠੀਕ ਹੈ, ਇੱਕ 10 ਹੈਗਾ ਸਾਰਿਆਂ ਦਾ, ਚਾਰ ਤਿੰਨਾਂ ਦਾ ਇਹ
ਹਾਂ ਹਾਂ ਹਾਂ, ਤੇ ਇਹਦਾ ਇਕੱਲੇ ਦਾ ਆਪਾਂ 60,000 ਰੁਪਏ ਦਾ ਦੇਣਾ।
60,000 ਦਾ ਦੇਣਾ ਹੈਗਾ, ਤਿਆਰ ਹੈਗਾ ਇਹ ਤਾਂ।
ਹਾਂ ਹਾਂ ਜੀ ਹਾਂ।
ਠੀਕ ਹੈ।
ਜਿਵੇਂ ਭਾਈ ਹੁਣ ਯਾਰ ਆਪਣਾ ਜੀਰੀ ਦਾ ਸੀਜ਼ਨ ਲੱਗ ਰਿਹਾ ਹੈਗਾ, ਚੱਲ ਰਿਹਾ ਹੈਗਾ, ਵੀ ਹੁਣ ਗਰੀਬ ਬੰਦੇ ਜੀਰੀ ਲਾ ਕੇ ਅਗਲਾ ਕਹਿੰਦਾ ਵੀ ਦੋ ਕੱਟੀਆਂ ਪਾਲ ਲਾਂਗੇ ਹਨਾ, ਤੂੜੀ ਸਸਤੀ ਦੀ ਸਾਂਭ ਲਈ ਅਗਲਿਆਂ ਨੇ, ਉਹਨਾਂ ਵਾਸਤੇ ਆਪਾਂ 10-15 ਕੱਟੀਆਂ ਸਸਤੀਆਂ ਲੈ ਕੇ ਆਵਾਂਗੇ।
ਹਾਂ ਹਾਂ,
ਜਿਵੇਂ ਆਪਣੀਆਂ ਕਾਲੀਆਂ ਹੁੰਦੀਆਂ ਨੇ ਵਧੀਆ ਨਸਲ ਦੀਆਂ, ਜਿਹਨੂੰ ਆਪਾਂ ਮੂਹਰਾ ਕਹਿ ਦਿੰਦੇ ਹਾਂ।
ਠੀਕ ਹੈ, ਠੀਕ ਹੈ,
ਅਗਲਾ ਮਹਿੰਗੀ ਕੱਟੀ ਨਹੀਂ ਲੈ ਸਕਦਾ ਗਰੀਬ ਬੰਦਾ, ਤਾਂ ਉਹ ਕੱਟੀ ਲੈ ਲੂਗਾ।
ਠੀਕ ਹੈ।
ਹਾਂ ਆਪਾਂ ਉਹ ਵਿੱਚ ਬੰਦੇ ਕਹਿੰਦੇ ਨੇ ਯਾਰ ਅਸੀਂ ਨੇ ਕੱਟੀਆਂ ਪਾਲਣੀਆਂ ਨੇ ਯਾਰ, ਸਾਨੂੰ ਕਾਲੀਆਂ ਸਸਤੀਆਂ ਲਿਆ ਕੇ ਦੇ, ਉਹ ਕੱਟੀਆਂ ਲਿਆਵਾਂਗੇ ਆਪਾਂ 10 ਤੋਂ 15 ਦੀ ਰੇਂਜ 'ਚ।
10 ਤੋਂ 15,000 ਦੀ ਰੇਂਜ ਦੇ ਵਿੱਚ ਕੱਟੀਆਂ।
ਹਾਂ ਹਾਂ ਹਾਂ
ਤੇ ਦੋਸਤੋ ਕੱਟੀਆਂ ਆਉਣਗੀਆਂ 10 ਤੋਂ 15,000 ਦੀ ਰੇਂਜ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਉਣ ਵਾਲੀ ਵੀਡੀਓ ਵਾਸਤੇ, ਕਿਉਂਕਿ ਤੁਹਾਡੇ ਵਾਸਤੇ ਵੀਡੀਓ ਪਾਵਾਂਗੇ ਆਪਾਂ 10 ਤੋਂ 15,000 ਦੀ ਰੇਂਜ ਦੇ ਵਿੱਚ
ਹੂੰ ਹਾਂ ਹਾਂ ਹਾਂ, ਸਾਲ ਤੋਂ ਸਵਾ ਸਾਲ ਦੀ ਹੋਇਆ ਕਰੂ।
ਸਸਤੀ ਕੱਟੀ ਲੈ ਕੇ ਆਵਾਂਗੇ। ਉਸ ਤੋਂ ਬਾਅਦ ਬੋਲ ਦੇ ਬਾਈ ਇੱਕ ਵਾਰੀ ਆਪਦਾ।
ਹਾਂ ਹਾਂ, ਨੰਬਰ ਬਾਈ 78142 30400, ਪਿੰਡ ਉਗਰਾਹਾਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।